ਇਹ ਕਾਂਗਰਸੀ ਵੀਰਾਂ ਨੇ ਵੀ ਕਿਹਾ ਵੀ ਯਾਰ ਭਾਵੇਂ ਕੁਛ ਵੀ ਹੋਵੇ, ਇਸ ਵਾਰ ਤੋਂ ਅਸੀਂ ਮੋਦੀ ਦੇ ਨਾਲ ਆ, ਮੋਦੀ ਜੀ ਨੂੰ ਅਸੀਂ ਵੋਟ ਪਾਉਣੀ ਹੈ।
ਹੂੰ। ਹੂੰ।
ਤੋਂ ਮੈਂ ਸਮਝਦਾ ਕਿ ਜਿਹੜਾ ਬਦਲਾਅ ਪੰਜਾਬ 'ਚ ਦਿਖਦਾ ਪਿਆ, ਲੀਡਰ ਭਾਂਪ ਲੈਂਦੇ ਆ, ਉਹ ਸੱਤਾ ਨੂੰ ਛੱਡ ਕੇ ਪਾਰਟੀ ਦੇ ਨਾਲ ਆਉਣਾ।
ਹੂੰ। ਹੂੰ। ਹੂੰ।
ਆਮ ਆਦਮੀ ਪਾਰਟੀ ਦਾ ਐਮਪੀ ਵੀ ਆਇਆ, ਐਮਐਲਏ ਵੀ ਆਇਆ, ਉਹਨਾਂ ਨੇ ਇਸ ਕਰਕੇ ਵੀ ਜਿਹੜਾ ਅਸਲੀ ਪੰਜਾਬ ਤੇ ਪੰਜਾਬੀਅਤ ਦੇ ਕੰਮਾਂ ਨੂੰ ਕੇਵਲ ਤੇ ਕੇਵਲ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ, ਕਿਉਂਕਿ ਸੈਂਟਰ 'ਚ ਉਹਨਾਂ ਨੂੰ ਵੀ ਸਾਰਿਆਂ ਨੂੰ ਦਿਖਦਾ ਪਿਆ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਫਿਰ ਆਉਣੀ ਹੈ, ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਤੀਜੀ ਵਾਰ ਬਣਨੇ ਨੇ।
ਹੂੰ। ਹੂੰ। ਹੂੰ।
ਇਸ ਕਰਕੇ ਅਸੀਂ ਉਸ ਦਾ ਲਾਭ ਜਿਹੜਾ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਮਿਲੇ, ਇਸ ਕਰਕੇ।
ਤੁਸੀਂ ਕਿਹਾ ਵੀ ਆਮ ਲੋਕ ਮਨ ਬਣਾ ਚੁੱਕੇ ਨੇ, ਦੋ ਲੀਡਰਾਂ ਦਾ ਜਲੰਧਰ ਦਾ ਤੁਸੀਂ ਜ਼ਿਕਰ ਕੀਤਾ ਹੈ, ਉਹ ਆਪਣੇ ਆਪ ਆਏ ਨੇ, ਪੰਜਾਬ ਦਾ ਦਰਦ ਲੈ ਕੇ ਆਏ ਨੇ ਕਿ ਕੋਈ ਈਡੀ ਦਾ ਟੀਕਾ ਲਾਇਆ?
ਨਹੀਂ, ਈਡੀ ਦਾ ਟੀਕਾ ਤਾਂ ਐਵੇਂ ਬਾਅਦ ਚ ਕਹਿ ਦਿੰਦੇ ਆ।
ਹੂੰ।
ਦੇਖੋ, ਜੋ ਕਰੇਗਾ ਸੋ ਭਰੇਗਾ।
ਹੂੰ।
ਜਿਹੜਾ ਬੰਦਾ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਕਰਦਾ ਹੈ, ਹੁਣ ਆਪਾਂ ਕਹਿੰਦੇ ਸੀ ਇਹ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਲੋਕ ਕਹਿੰਦੇ ਸੀ ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਹੁਣ ਨਿਕਲਦਾ ਕੀ ਪਿਆ ਵਿੱਚੋਂ?
ਹੂੰ। ਹੂੰ। ਹੂੰ।
ਇੱਕ ਤਾਂ ਮੈਂ ਆਰਟੀਆਈ ਦੇਖੀ ਹੈ ਔਰ ਉਹਦੇ ਵਿੱਚ ਸੱਤ ਸਾਲ ਦਾ ਰੈਨੋਵੇਸ਼ਨ ਟੂਟੀਆਂ ਦਾ ਹੀ ਉਨੱਤੀ ਕਰੋੜ ਰੁਪਈਆ।
ਹੂੰ।
ਤੋ ਇਹ ਇਸ ਤਰ੍ਹਾਂ ਦਾ ਦੇਖੋ ਨਾ, ਵੇਖਣ ਨੂੰ ਹੋਰ, ਜੋ ਜ਼ਿੰਦਗੀ ਨੂੰ ਜਿਉਂਦੇ ਨੇ ਉਹ ਹੋਰ ਤਰ੍ਹਾਂ।
ਹੂੰ।
ਆ ਪਿਛਲੇ ਦਿਨ ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਹਦੇ ਚ ਉਸ ਬੰਦੇ ਨੇ ਦਿਖਾਇਆ ਹੈ ਕਿ ਜਿਹੜੇ ਸੋ ਕਾਲਡ ਮੁੱਖ ਮੰਤਰੀ ਸੀਗੇ ਉਹ ਦਿੱਲੀ ਦੇ, ਉਹ ਜਾ ਕੇ ਗੁਜਰਾਤ 'ਚ ਇੱਕ ਇਹੋ ਜਿਹੇ ਮਹਾਰਾਜਾ ਸਵੀਟ 'ਚ ਰਹਿੰਦੇ ਆ ਜਿਹਦਾ ਇੱਕ ਕਿਰਾਇਆ ਇੱਕ ਦਿਨ ਦਾ ਲੱਖਾਂ ਰੁਪਈਏ ਹੈ, ਔਰ ਉੱਥੇ ਜਾ ਕੇ ਡਰਾਮਾ ਇਹ ਕਰਨਾ ਕਿ ਮੈਂ ਤਾਂ ਆਟੋ 'ਚ ਚੱਲਣ ਵਾਲਾ ਬੰਦਾ, ਆਟੋ 'ਚ ਜਾ ਕੇ ਉੱਥੇ ਡਰਾਮੇਬਾਜ਼ੀ ਕੀਤੀ।
ਹੂੰ। ਜੀ। ਹੂੰ। ਹੂੰ।
ਲੇਕਿਨ ਅਸਲ ਉਹਨੇ ਐਕਸਪੋਜ਼ ਕੀਤਾ, ਕਹਿੰਦਾ ਜੀ ਉਹ ਝੁਠਲਾ ਕੇ ਵਿਖਾਵੇ।
ਹੂੰ।
ਉਸ ਬੰਦੇ ਨੇ ਇਹ ਵੀ ਕਿਹਾ, ਕਹਿੰਦਾ ਜੀ ਮੈਂ ਆ ਸਾਰਾ ਪ੍ਰੂਫ ਦੇ ਰਿਹਾ ਔਰ ਇਹ ਜਿਹੜਾ ਉੱਥੋਂ ਦਾ ਮੁੱਖ ਮੰਤਰੀ ਉਹ ਮੈਨੂੰ ਇਸ ਮੇਰੀ ਗੱਲ ਨੂੰ ਕਾਊਂਟਰ ਕਰਕੇ ਵੇਖੇ, ਕੱਟ ਕੇ ਵੇਖੇ, ਤੇ ਫਿਰ ਮੈਂ ਦੱਸਾਂਗਾ ਵੀ ਮੇਰੇ ਕੋਲ ਕੀ ਕੀ ਸਬੂਤ ਹੈਗੇ ਆ।
ਹੂੰ। ਹੂੰ। ਹੂੰ।
ਮਹਾਰਾਜ ਸੂਟ ਇਹ ਇਕੱਲੇ ਕਿ ਆਪ ਹੀ ਨਹੀਂ ਰਹੇ, ਨਾਲ ਪੀਏ ਵੀ ਰਿਹਾ, ਤਾਂ ਜਿੰਦਾ ਕਹਿੰਦੇ ਵੀ ਦਸ ਪੰਦਰਾਂ ਲੱਖ ਰੁਪਈਆ ਇੱਕ ਦਿਨ ਦਾ ਕਿਰਾਇਆ, ਤਾਂ ਅਸੀਂ ਤਾਂ ਸੁਣ ਵੀ ਨਹੀਂ ਸਕਦੇ।
ਹੂੰ। ਹੂੰ।
ਮੈਂ ਤਾਂ ਬੜਾ ਹੈਰਾਨ ਆ।
ਹੂੰ।
ਮੈਂ ਤਾਂ ਜੇ ਕਮਿਸ਼ਨ ਦਾ ਮੈਂਬਰ ਵੀ ਹੁੰਦਾ ਸੀ, ਵਾਈਸ ਚੇਅਰਮੈਨ ਵੀ ਹੁੰਦਾ ਸੀ, ਆਫੀਸ਼ੀਏਟਿੰਗ ਵੀ ਚੇਅਰਮੈਨ ਰਿਹਾ, ਤਾਂ ਮੈਂ I prefer ਜਿਹੜਾ ਸਾਡਾ ਸਰਕਿਟ ਹਾਊਸ ਹੈ, ਮੈਂ ਉੱਥੇ ਰਹਿ ਕੇ ਆਪਣੇ ਆਪ ਨੂੰ ਸਮਝਦਾ ਸੀ ਵੀ ਮੈਂ ਇੱਥੇ ਵਧੀਆ।
ਜੀ। ਹੂੰ। ਜੀ।
ਤੋ ਮੈਂ ਤਾਂ ਫਾਈਵ ਸਟਾਰ ਕਲਚਰ ਨੂੰ ਬਿਲਕੁਲ ਅਸੀਂ ਪਸੰਦ ਨਹੀਂ ਕਰਦੇ ਤੇ ਨਾ ਹੀ ਸਾਡੇ ਸੁਭਾਅ 'ਚ ਹੈਗਾ।
ਪਰ ਰਾਏ ਸਾਹਿਬ, ਈਡੀ ਜਿਹੜੀ ਏ ਉਹਦੇ ਛਾਪੇ ਆਮ ਆਦਮੀ ਦੇ ਵਰਕਰਾਂ ਤੇ ਜਾਂ ਆਮ ਆਦਮੀ ਦੇ ਲੀਡਰਾਂ ਤੇ ਜਾਂ ਕਾਂਗਰਸ ਦੇ ਲੀਡਰਾਂ ਤੇ ਪੈ ਰਹੇ ਨੇ, ਤੁਹਾਡੇ ਘਰੇ ਕਿਉਂ ਨਹੀਂ ਛਾਪਾ ਪੈ ਗਿਆ?
ਮੈਂ ਕਹਿੰਦਾ ਬਿਲਕੁਲ ਮਾਰ ਲਵੇ ਈਡੀ ਛਾਪਾ।
ਹੂੰ।
ਦੇਖੋ ਇਹ ਆ ਵੀ ਜਿੱਥੇ ਕੁਛ ਨਾ ਕੁਛ ਹੁੰਦਾ ਹੈ, ਈਡੀ ਵਾਲੇ ਵੀ ਉੱਥੇ ਜਾਂਦੇ ਆ, ਮੇਰੇ ਕੋਲ ਆ ਜਾਣ, ਕੋਈ ਗੱਲ ਨਹੀਂ।
ਹੂੰ। ਹੂੰ।
ਆਪਣਾ ਮੇਰਾ ਜੋ ਉਹਨਾਂ ਨੇ ਲੱਭਣਾ ਲੱਭ ਲੈਣ, ਸਾਡੇ ਕੋਲ ਹੋਵੇਗਾ ਤਾਂ ਉਹ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਕਿੱਥੋਂ ਜਾ ਰਿਹਾ, ਕਿੱਥੇ ਆ ਰਿਹਾ, ਕਿੰਨੇ ਕਿੰਨੇ ਲੁੱਟਿਆ।
ਹੂੰ।
ਹੁਣ ਤੁਸੀਂ ਦੇਖੋ ਵੀ ਸੱਤ ਸਾਲਾਂ 'ਚ ਉਨੱਤੀ ਕਰੋੜ ਰੁਪਈਆ ਰੈਨੋਵੇਸ਼ਨ ਟੁੱਟੀਆਂ ਦਾ, ਔਰ ਇਸ ਤੋਂ ਇਲਾਵਾ ਹੋਰ ਜਿਹੜੇ ਆ ਖਰਚੇ ਸੀ, ਘਰ ਦੇ ਉੱਤੇ ਰੈਨੋਵੇਸ਼ਨ ਹੋਈ ਹੈ, ਕਿਵੇਂ ਮਤਲਬ ਕਿ ਕਿੱਡਾ ਜਿਹੜਾ ਸੈਵਨ ਸਟਾਰ ਕਲਚਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਤੋ ਇਹ ਇਹ ਜਿਹੜੀਆਂ ਚੀਜ਼ਾਂ ਨੇ ਇਹ ਛੁਪੀਆਂ ਨਹੀਂ ਰਹਿੰਦੀਆਂ ਹੈਗੀਆਂ।
ਹੂੰ।